ਬੜਾ ਦੁੱਖ ਆ ਰਿਹਾ ਰੇਟੇ ਦੀ ਵਾਪਸੀ ਤੇ ਕੀ ਲੱਗਦਾ ਹੈ ਕਿ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ ਭਾਜੀ ਨਹੀਂ ਕਰਨਾ ਚਾਹੀਦਾ ਸੀ ਇਹ ਤੇ ਨੌਕਰੀਆਂ ਮਿਲਦੀਆਂ ਹੁਣ ਤਾਂ ਕੀ ਘਟੇ ਸਾਨੂੰ ਕੀ ਲੋੜ ਦੀ ਠੱਕੇ ਖਾਣ ਦੀ ਨਾ ਵੀ ਛੋੜੇ ਚੱਲਣ ਦੀ ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਕੱਲਰ ਦੀ ਸਾਨੂੰ ਆਖਰੀ ਵਾਰ ਕਰੋ ਕਰਵਾ ਦਿਓ 22 ਤਰੀਕ ਨੂੰ ਜੋ ਕਾਹਦੇ ਟੱਪੇ ਅੱਜ ਤਹਰਾ ਨਾ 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 ਮੇਂ ਗੱਲ ਨਹੀਂ ਹੋਈ ਪਤਨਾ ਕੀ ਰਵਈਆ ਤੁਹਾਨੂੰ ਠੀਕ ਲੱਗਦਾ ਹੈ ਅਮਰੀਕਾ ਵਿੱਚ ਰਹਿਣ ਦਾ ਰਵਈਆ ਸਰ ਸਾਨੂੰ ਅਸੀਂ ਕੀ ਦੱਸਣਾ ਚਾਹੀਦਾ ਸਾਡਾ ਪੁੱਤੀ ਵਾਪਸ ਆ ਗਿਆ ਰਈਆ ਆਪੇ ਸਮਝਦੇ ਨਹੀਂ ਉਹਨੂੰ ਪਤਾ ਯਾਰ ਰਈਆ ਜਿਵੇਂ ਜਿਵੇਂ ਕਰ ਰਿਹਾ ਕਿਵੇਂ ਦੇ ਰਾਤਾਂ ਨੂੰ ਬੱਚਿਆਂ ਨੂੰ ਭੇਜ ਰਿਹਾ ਚਲੋ ਜਿਹੜੇ ਨੰਗੇ ਸੀ ਉਹਨਾਂ ਨੂੰ ਉੱਥੇ ਸਭ ਦੇ ਜਾਣ ਕੋਈ ਮਾੜਾ ਮੱਡਾ ਚਲੇ ਜੇ ਕੋਈ ਨਾ ਨਾ ਇਧਰ ਬੱਚਿਆਂ ਨੂੰ ਕੋਈ ਨੌਕਰੀ ਦੇ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬਣੀ ਛੱਡ ਤਾਂ ਮਦਦ ਕਰ ਦੇ ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ ਕਿੰਨੀ ਉਮਰ ਕਿੰਨੀ ਹੈ ਸਾਹਿਬ ਸਾਲ ਦੀ ਮੈਂ ਮਾਈਵੇਂ ਸਾਲ ਚ ਜਾਂਦਾ ਵਾਈ ਮੈ ਲੱਗ ਗਈ ਆ ਕਿੰਨਾ ਬੁਰਾ ਹੋ ਗਿਆ ਹਲੋ ਇੱਥੇ ਵੀ ਰੋਜ਼ਗਾਰ ਦੀ ਪਾਲ ਕੀਤੀ ਨਹੀਂ ਮਿਲਿਆ ਨੌਕਰੀ ਦੇ ਭਾਰੇ ਸੀ ਕਾਗਜ਼ ਸਰਖੰਦ ਨੌਕਰੀਆਂ ਕਰਨ ਦੇ ਨਾਲ ਤੈਲ ਨਹੀਂ ਆਉਂਦੀਆਂ ਹੀ ਪੋਸਟਾਂ ਤੇ ਆਦੀ ਸਭ ਕੁਝ ਮਿਲਦੀ ਹੈ ਨਾ ਉਹ ਪੇਪਰ ਭਰੇ ਸੀ ਪੁਲਿਸ ਦੇ ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ ਸਾਡੇ ਤੇ ਕਿਸਮਤ ਪਤਾ ਨਹੀਂ ਕੀ ਨੁਕਸਾਨ ਚਲਪਣਾ ਬਹੁਤ ਮੁਸ਼ਕਲ ਹੈ। ਤਰਫ ਬਾਬਲ ਬਹਾਦਰ। ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਹੈ ਰਿਪੋਰਟ ਕੋ ਕਿ ਕੀ ਲੱਗਦਾ ਤੁਹਾਡਾ? ਮੈਨੂੰ ਪਤਾ ਜੀ। ਕਦੋਂ ਕੋ ਭੇਜਿਆ ਸੀ ਤੁਸੀਂ? ਇਹ ਹੁਣ 1.5 ਮਹੀਨਾ ਹੋ ਚੱਲਿਆ ਪਾ ਗਏ ਲੋ। ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ? ਆਖਰੀ ਵਾਰੀ ਜਦੋਂ ਇਹ ਕੰਦ ਟੱਪਣ ਲੱਗੇ ਉਦੋਂ ਜਾਨੀ ਗੱਲ ਹੋਈ ਹੈ ਮੜਕੇ ਨਹੀਂ ਹੋਈ। ਕਿਹੜੇ ਏਜੰਟ ਦੇ ਰਾਈ ਭੇਜਿਆ ਕੋ ਪਤਾ ਤਾਂ ਏਜੰਟ ਪਤਾ ਨਹੀਂ ਜੀ ਇਧਰ ਹੋਈ ਇਹਨੇ ਕੀਤਾ ਸੀਗਾ ਮੈਨੂੰ ਨਹੀਂ ਪਤਾ ਮੈਂ ਹੁਣ ਤੁਹਾਨੂੰ ਐਵੇਂ ਆਖਾਂ ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਸੇ ਦਾ ਸੱਜਣ ਮਿੱਤਰ ਸੀਗਾ ਉਹਦੇ ਨਾਲ ਹੀ ਰੜ ਕੇ ਬਾ ਮੁੰਡਾ ਉਹ ਵੀ ਬਾਹਰ ਗਿਆ ਉਹ ਵੀ ਰਿਪੋਰਟ ਹੋ ਗਿਆ ਰਿਆ ਵਾ ਅੱਛਾ ਹਾਂ ਜੀ ਉਹਦੇ ਨਾਲ ਹੀ ਬਾਸੀ ਜਿੱਦਾਂ ਕਹਿੰਦੇ ਹੁੰਦੇ ਨੇ ਇਹਨਾਂ ਨਾਲ ਗੱਲਬਾਤ ਕਰ ਲਈ ਬਹੁਤ ਵਧੀਆ ਆਇਆ ਮੈਂ ਜੋ ਵਾਂ ਬਸ ਕਿੰਨੇ ਲੱਖ ਚ ਮਤਲਬ 40 ਲੱਖ ਚ ਜਣ ਗੱਲਬਾਤ ਹੋਈ ਸੀ ਪੈਸੇ ਦੇਤੇ ਸਾਰੇ ऐसे ले गया वो कुछ रहंदे है थोड़े कुछ देने है जी मुझे पता लग सकेवा के ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇਥੋਂ ਕਿ ਸਾਨੂੰ ਵੀ ਅੱਬਾ ਇਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਹ ਤੋਂ ਪਤਾ ਲੱਗਾ ਵਾ ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ ਜਦੋਂ ਬਸ ਕੰਨ ਟੱਪਣ ਲੱਗਾ ਮੁੜ ਕੇ ਨਹੀਂ ਹੋਈ ਉਹ ਤਾਂ ਪੈਂਪਚੇ ਚੱਲ ਗਿਆ ਗਿਆ ਪੈਂਪਚੇ ਚੱਲ ਗਿਆ ਮੁੜ ਕੇ ਨਹੀਂ ਹੋਈ ਕਾਰਨ ਕੀ ਸਮਝੋ ਉਹਦੇ ਜਾਣ ਦਾ ਇਥੋਂ ਭੇਜਣਾ ਇੰਨਾ ਖਤਰਾ ਜੋਖਮ ਲੈਣਾ ਇਹ ਕਾਰਨ ਨਹੀਂ ਹੈ ਗਰੀਬੀ ਜਿੱਤ ਤਾਂ ਕਈ ਖਾਂਦੀ। ਹਾਂ ਤਾਂ ਸਾਰੀ। ਰੋਟੀ ਦਾ ਮਸਲਾ ਜੀ। ਤੇ ਰੋਟੀ ਦਾ ਮਸਲਾ ਬਾਪਾ। ਹੋ ਬਰੀ ਗੜਾ ਚਾ ਨੂੰ ਕੋ ਘਲਦਾ। ਚਾ ਨੂੰ ਕੋ ਘਲਦਾ। ਇੱਕ ਇੰਨੀ ਵੱਡੀ ਰਕਮ ਬਾਪੂ ਜੀ ਕਿਦਾਂ ਮਤਲਬ ਤੇ ਰਿਸ਼ਤੇਦਾਰਾਂ ਕੋ ਖੱਡੇ ਕੋਟ ਅੱਗੇ ਕੋਈ ਸਾਰੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ। ਕੋਈ ਜਾਣੇ ਥੋੜੀ ਪੈੜੀ ਸੀ ਇੱਥੇ ਗਹਿਣੇ ਰੱਖੇ ਉਹ ਵੀ ਲੈ ਲੈ ਚੱਲ ਕੋਈ ਨਹੀਂ ਤੇ ਛਡਾਰਾਂਗੇ ਚੱਲ ਕੋਈ ਨਹੀਂ ਜਟਕਾਣੀ ਚ ਲਿਊਗਾ ਅੱਜ ਵਾਪਸ ਹੋ ਰਹੀ ਸਰਕਾਰ ਨੂੰ ਉਸ ਕਹਾਂਦੇ ਇਹ ਸਾਡੀ ਮਦਦ ਕਰ ਸਕਦੇ ਆ ਤੇ ਦੇਖ ਲਓ ਜੇ ਇੱਥੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ ਹਨੀ ਤੇ ਪਾਉ ਤਾ ਭੁੱਖਾ ਜਿਹੜੀ ਆ ਜਗ ਇਹ ਵੀ ਵੇਚਣੀ ਭੇਜੂ ਕਿਹਦੇ ਨੂੰ